ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਮਾਮਲੇ ਤੇ SIT ਦੀ ਜਾਂਚ ਚੱਲ ਰਹੀ ਹੈ। ਨਾਲ ਹੀ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜਿਹੜੀ ਸਖਤੀ SIT ਵੱਲੋਂ ਦਿਖਾਈ ਜਾ ਰਹੀ ਸੀ, ਪੂਰੀ ਦੁਨੀਆ ਦੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਨੂੰ ਜਿਹੜੀ ਸੰਤੁਸ਼ਟੀ ਸੀ ਵੀ ਜਲਦ ਜਿਹੜਾ ਸਿੱਖਾਂ ਦੇ ਕਾਤਲਾਂ ਨੂੰ ਉਹ ਸਾਹਮਣੇ ਲਿਆਂਦਾ ਜਾਏਗਾ ਵੀ ਕੌਣ ਹੈ ਸਿੱਖਾਂ ਦਾ ਕਾਤਲ, ਕਿਹਦੇ ਹੁਕਮ ਤੇ ਗੋਲੀ ਚੱਲੀ। ਪਰ ਫਰੀਦਕੋਟ ਅਦਾਲਤ ਨੇ ਆਈਜੀ ਪਰਮਰਾਜ ਉਮਰਾ ਨੰਗਲ ਨੂੰ ਜ਼ਮਾਨਤ ਦਿੱਤੀ ਹੈ। ਜ਼ਮਾਨਤ ਤੋਂ ਬਾਅਦ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਦੇ ਜਿਹੜੇ ਪੀੜਤ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰ ਨੇ, ਉਹਨਾਂ ਦੇ ਵਿੱਚ ਭਾਰੀ ਰੋਸ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਜਿਹੜਾ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਸੁਖਰਾਜ ਸਿੰਘ। The Khalas TV ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ
ਫਤਿਹ। ਜਿਹੜੀ SIT ਬੜੀ ਤੇਜ਼ੀ ਦੇ ਨਾਲ ਤੇ ਸਖਤੀ ਦੇ ਨਾਲ ਜਾਂਚ ਕਰ ਰਹੀ ਸੀ, ਕਿਉਂਕਿ ਪੂਰੀ ਦੁਨੀਆ ਦੀਆਂ ਜਿਹੜੀਆਂ ਨਿਗਾਹ, ਜਿਹੜੀਆਂ ਨਜ਼ਰਾਂ ਨੇ ਉਹ SIT ਦੀ ਇਸ ਜਾਂਚ ਦੇ ਉੱਤੇ ਟਿਕੀਆਂ ਸੀ। ਬੜੀ ਸਖਤੀ ਦੇ ਨਾਲ ਜਾਂਚ ਚੱਲ ਰਹੀ ਹੈ, ਜਲਦੀ ਜਿਹੜਾ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ। ਪਰ ਜਿਹੜਾ ਪਰਸੋਂ ਆਈਜੀ ਪਰਮਰਾਜ ਨੂੰ ਫਰੀਦਕੋਟ ਅਦਾਲਤ ਨੇ ਜ਼ਮਾਨਤ ਦਿੱਤੀ ਹੈ, ਤੁਹਾਡਾ ਬਿਆਨ ਵੀ ਆਇਆ ਸੀ ਕਿ ਤੁਸੀਂ ਉਸ ਜ਼ਮਾਨਤ ਤੋਂ ਜਿਹੜਾ ਕਾਨੂੰਨੀ ਤੌਰ ਤੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉਹ ਤੋਂ ਤੁਸੀਂ ਨਾ ਖੁਸ਼ ਹੋ ਤੇ ਨਾਰਾਜ਼ ਹੋ। ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਜੀ ਬਿਲਕੁਲ, ਇਸ ਟੌਪਿਕ 'ਤੇ ਆਪਾਂ ਗੱਲ ਕਰੀਏ, ਜਿਹੜੀ ਪਰਮ ਰਾਜ ਉਮਰਾ ਨੰਗਲ ਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਆ ਜਾਂ SIT ਨੇ ਆਪਣਾ ਪਹਿਲਾਂ ਕੰਮ ਕੀਤਾ ਸੀ ਉਹਨਾਂ ਨੂੰ ਫੜਨ ਦਾ, ਬਹਿਬਲ ਕਲਾਂ ਗੋਲੀਕਾਂਡ 'ਚ ਚਰਨਜੀਤ ਸ਼ਰਮੇ ਦੀ ਜਿਹੜੀ ਗ੍ਰਿਫਤਾਰੀ ਕੀਤੀ ਆ ਅਤੇ ਉਸ ਤੋਂ ਬਾਅਦ ਕੋਟਕਪੂਰਾ ਗੋਲੀਕਾਂਡ ਦੇ ਜਿਹੜੇ ਸਬੰਧ ਵਿੱਚ ਆਈਜੀ ਉਮਰਾ ਨੰਗਲ ਉੱਥੇ ਵੀਡੀਓ ਆਪਣਾ CCTV ਦੇ ਆਧਾਰ 'ਤੇ ਜਿਹੜਾ ਇਹਨਾਂ ਨੂੰ ਸਬੂਤ ਸੀਗਾ ਇਹਨਾਂ ਕੋਲੇ ਅਤੇ ਬਾਕੀ ਹੋਰ ਵੀ ਇਹਨਾਂ ਕੋਲੇ ਪੁਖਤਾ ਸਬੂਤ ਜਿਹੜੇ ਇਹਨਾਂ ਨੂੰ SIT ਨੂੰ ਅੰਦਰੋਂ ਬਰਾਮਦ ਹੋਏ ਸੀ, ਜਿਨ੍ਹਾਂ ਦੇ ਆਧਾਰ 'ਤੇ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਰ ਉਹਨੂੰ ਗ੍ਰਿਫਤਾਰ ਕਰਦਿਆਂ ਚੱਲਦਿਆਂ ਜਿਹੜਾ ਅਦਾਲਤ ਦੇ ਵਿੱਚ ਕੇਸ ਪਾਇਆ ਗਿਆ ਸੀ ਉਹਦੇ ਆਧਾਰ 'ਤੇ 2 ਦਿਨ ਪਹਿਲਾਂ ਫਰੀਦਕੋਟ ਦੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਜੋ ਬਹੁਤ ਹੀ ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਇੱਕ ਕਤਲ ਦਾ ਕੇਸ ਬੰਦੇ ਦੇ ਉੱਪਰ ਹੋਵੇ ਪੁਲਿਸ ਵਾਲੇ 'ਤੇ, ਅਤੇ ਦੂਸਰਾ ਉਹ ਵੀਡੀਓ ਦੇ ਵਿੱਚ ਪਾਇਆ ਗਿਆ ਹੋਵੇ, ਉਹਨੂੰ ਕਿਸੇ ਵੀ ਆਧਾਰ 'ਤੇ ਛੱਡਣਾ ਬਣਦਾ ਨਹੀਂ, ਕਿਉਂਕਿ ਆਮ ਸਿੱਖਾਂ ਨਾਲ ਜਿਹੜਾ ਧੱਕਾ ਹੁੰਦਾ ਉਹ ਤਾਂ ਇੱਕ ਬੋਲਬਾਣੀ ਦੇ ਆਧਾਰ 'ਤੇ ਉਹਨਾਂ ਨੂੰ ਫੜ ਕੇ ਜਾਂ ਲਿਟਰੇਚਰ ਪੜ੍ਹਦਿਆਂ ਨੂੰ ਵੀ ਉਮਰ ਕੈਦਾਂ ਦਿੱਤੀਆਂ ਜਾਂਦੀਆਂ। ਇੱਥੇ ਵੀਡੀਓ ਦੇ ਆਧਾਰ 'ਤੇ ਉਹਨੂੰ ਜਿਹੜੀ ਜ਼ਮਾਨਤ ਜੱਜ ਨੇ ਦਿੱਤੀ ਆ, ਬਹੁਤ ਨਿਖੇਧੀ ਹੈ ਇਸ ਗੱਲ ਦੀ, ਇੱਕ ਸਿੱਖ ਕੌਮ 'ਤੇ ਧੱਬੇ ਵਜੋਂ ਆ, ਕਿਉਂਕਿ ਸਿੱਖ ਕੌਮ ਨੂੰ ਗੁਲਾਮੀ ਦਾ ਪ੍ਰਤੀਕ ਜਿਹੜਾ ਇਹਦੇ ਵਿੱਚ ਦੱਸਿਆ ਗਿਆ।
ਆਈਜੀ ਨੂੰ ਜ਼ਮਾਨਤ ਮਿਲ ਚੁੱਕੀ ਹੈ, ਤੁਸੀਂ ਵੀ ਜਿਹੜਾ ਕਿਉਂਕਿ 2-3 ਦਿਨ ਸੁਣਵਾਈ ਚੱਲੀ ਜ਼ਮਾਨਤ ਤੋਂ ਲੈ ਕੇ ਫਰੀਦਕੋਟ ਜਿਹੜੇ ਅਦਾਲਤ ਦੇ ਵਿੱਚ, ਆਖਿਰ ਕੀ ਕਾਰਨ ਹੋ ਸਕਦੇ? ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਵਕੀਲ ਵੱਲੋਂ ਕਿਸੇ ਪੱਖ 'ਚ ਕੋਈ ਕਮੀ ਰਹਿ ਗਈ ਆ, ਕਿ ਦਲੀਲ 'ਚ ਕੋਈ ਕਮੀ ਰਹਿ ਗਈ ਆ, ਜਾਂ ਕੁਝ ਹੋਰ ਜਿਹੜਾ ਦਬਾਅ ਨਹੀਂ ਬਣ ਸਕਿਆ ਉਸ ਕੇਸ ਦੇ ਵਿੱਚ, ਜਿਹੜਾ ਜੱਜ ਨੇ ਐਡਾ ਵੱਡਾ ਫੈਸਲਾ ਜਿਹੜਾ ਇਸ ਇੰਨਾ ਜਿਹੜਾ ਅਹਿਮ ਤੇ ਜਿਹੜਾ ਬੜਾ ਵੱਡਾ ਕੇਸ ਹੈ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਦਾ, ਕਿਉਂ ਜ਼ਮਾਨਤ ਦਿੱਤੀ ਗਈ ਹੋਊਗੀ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਵਕੀਲ ਵੱਲੋਂ ਮੇਰੇ ਵੱਲੋਂ ਵੀ ਕੋਈ ਕਮੀ ਪੇਸ਼ੀ ਨਹੀਂ ਰਹੀ ਗਈ ਉੱਥੇ। ਮੈਂ 2-3 ਦਿਨ ਲਗਾਤਾਰ ਜਿਹੜੀ ਬਹਿਸ ਹੁੰਦੀ ਰਹੀ, 2 ਦਿਨ ਉਹ ਸੁਣਦਾ ਵੀ ਰਿਹਾ, ਉੱਥੇ ਜਾਂਦਾ ਵੀ ਰਿਹਾ। ਸਰਕਾਰੀ ਵਕੀਲ ਵੱਲੋਂ ਵੀ, ਸੱਟ ਦੇ ਵਕੀਲ ਵੱਲੋਂ ਵੀ ਜਿਹੜਾ ਉੱਥੇ ਚੰਗੀ ਤਰ੍ਹਾਂ ਜਿਹੜੇ ਸਬੂਤ ਪੁਖਤਾ ਜਿਹੜੇ ਰੱਖੇ ਗਏ ਸੀਗੇ ਆਈਜੀ ਉਮਰਾ ਨੰਗਲ ਦੇ ਖਿਲਾਫ ਜਿਹੜੇ ਸੀਗੇ, ਪਰ 2-3 ਦਿਨ ਫੈਸਲਾ ਰਾਖਵਾਂ ਰੱਖ ਕੇ ਤਰੀਕ 'ਤੇ ਤਰੀਕ ਦੇ ਕੇ ਜਿਹੜਾ ਤੀਜੇ ਦਿਨ ਜੱਜ ਨੇ ਫੈਸਲਾ ਉਹਨਾਂ ਦੇ ਪੱਖ 'ਚ ਦਿੱਤਾ, ਉਹ ਇੱਕ ਬਹੁਤ ਸ਼ਰਮਸਾਰ ਗੱਲ ਸੀਗੀ, ਕਿਉਂਕਿ ਸਬੂਤ ਬਹੁਤ ਵੱਡੇ ਜਿਹੜੇ ਇਹਨਾਂ ਨੇ ਦਿੱਤੇ ਸੀ। ਉੱਥੇ ਵੀਡੀਓ ਅਜੀਤ ਸਿੰਘ ਜਿਹੜਾ ਗੋਲੀਕਾਂਡ ਕੋਟਕਪੂਰ ਦੇ ਵਿੱਚ ਜ਼ਖਮੀ ਹੋਇਆ, ਉਹਦੀ ਪੂਰੀ ਵੀਡੀਓ ਉੱਥੇ ਦਿਖਾਈ ਗਈ ਜੱਜ ਸਾਹਿਬ ਨੂੰ। ਬਾਕੀ ਉਹਨਾਂ ਨੇ ਜਿਹੜੇ 100 ਸਬੂਤ ਬੰਦ ਕਰਕੇ ਲਿਖਤੀ ਰੂਪ 'ਚ ਜੱਜ ਸਾਹਿਬ ਨੂੰ ਪੜ੍ਹਨ ਲਈ ਦਿੱਤੇ ਸੀਗੇ, ਉਹ ਵੀ ਬਹੁਤ ਸੀਗੇ। ਜੱਜ ਸਾਹਿਬ ਨੇ ਜਿਹੜੀ ਇਹ ਜ਼ਮਾਨਤ ਕੀਤੀ ਹੈ, ਇੱਥੋਂ ਜਿੱਥੋਂ ਲੱਗਦਾ ਕਿਸੇ ਨਾ ਕਿਸੇ ਜਿਹੜਾ ਇੱਥੇ ਦਬਾਅ ਪਾਇਆ ਗਿਆ, ਦਬਾਅ ਦੇ ਅਧੀਨ ਜਿਹੜੀ ਇਹ ਜ਼ਮਾਨਤ ਲਈ ਗਈ ਆ, ਉਹ ਹੁਣ ਜੱਜ ਸਾਹਿਬ ਦੱਸ ਸਕਦੇ ਵੀ ਉਹਨਾਂ ਨੂੰ ਕਿਹਦਾ ਦਬਾਅ ਬਣਿਆ ਸੀਗਾ। ਨਾਲੇ ਦੇ ਗੱਲ ਵੀ ਜੇ ਇਹਨਾਂ ਨੇ ਜਿਹੜੀ ਇਹ ਜ਼ਮਾਨਤ ਦਿੱਤੀ ਆ, ਸਾਡੇ ਸਿੱਖਾਂ ਦੇ ਵਿੱਚ ਜਿਹੜਾ ਇੱਕ ਧਾਰਮਿਕ ਇਸ਼ੂ ਜਿਹੜਾ ਇਹ ਬਣਿਆ ਸੀਗਾ, ਇੱਕ ਧਾਰਮਿਕ ਇਸ਼ੂ ਸੀਗਾ, ਸਾਡਾ ਗ੍ਰੰਥ ਦੀ ਬੇਅਦਬੀ ਹੋਈ ਸੀਗੀ, ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਗੋਲੀਆਂ ਚਲਾਈਆਂ ਸੀ। ਦੂਜੇ ਪਾਸੇ ਜਿਹੜਾ ਇੱਕ ਰਾਮ ਮੰਦਿਰ ਦਾ ਰੌਲਾ ਜਿਹੜਾ ਇਹਨਾਂ ਦਾ ਮਸਲਾ ਚੱਲਦਾ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਇੱਕ ਬਿਲਡਿੰਗ ਬਣਾਉਣ ਦੇ ਲਈ ਜਿਹੜਾ ਉੱਥੇ ਲੀਡਰ ਖੜ੍ਹੇ ਹੋ ਗਏ, ਉਹਨਾਂ ਨੂੰ ਉਹਦੀ ਮਨਜ਼ੂਰੀ ਵੀ ਮਿਲ ਗਈ ਉਹਦਾ ਬਣਾਉਣ ਦੇ ਲਈ, ਕਿਉਂਕਿ ਉਹਨਾਂ ਦੀ ਉਹ ਪ੍ਰਾਪਤੀ ਸੀਗੀ, ਇਕਜੁੱਟਤਾ ਸੀਗੀ। ਸਾਡੇ ਸਿੱਖਾਂ ਦੇ ਵਿੱਚ ਇਹ ਕਮੀ ਜਿਹੜੀ ਪਾਈ ਗਈ, ਕਿਉਂਕਿ ਅਸੀਂ ਜਦੋਂ ਇਨਸਾਫ ਲੈਣ ਲਈ ਇਕੱਠੇ ਹੋਏ ਤਾਂ ਲੱਖਾਂ ਦੀ ਤਾਦਾਦ 'ਚ ਇਕੱਠੇ ਹੋਏ ਵੀ ਸਾਨੂੰ ਇਨਸਾਫ ਚਾਹੀਦਾ, ਪਰ ਜਦੋਂ ਇਨਸਾਫ ਦੇ ਰਾਹ 'ਤੇ ਚੱਲੇ ਤਾਂ ਉਹ ਅਸੀਂ ਦੋ ਫਾੜ ਹੋ ਗਏ, ਅੱਡੋ ਅੱਡੀ ਹੋ ਗਏ ਹਾਂ। ਉਹਨਾਂ ਵਿੱਚ ਉਹ ਜਿਹੜੀ ਉੱਥੇ ਪ੍ਰੈਸ਼ਰਾਈਜ਼ ਬਣਨਾ ਚਾਹੀਦਾ ਸੀ, ਵੱਖ ਵੱਖ ਜਥੇਬੰਦੀਆਂ ਨੇ ਆਉਣਾ ਚਾਹੀਦਾ ਸੀ, ਉੱਥੇ ਉਹ ਜਥੇਬੰਦੀਆਂ ਨਹੀਂ ਪਹੁੰਚੀਆਂ। ਜਿਹਨੂੰ ਜਿਹੜੇ ਮਾਹੌਲ ਨੂੰ ਦੇਖ ਕੇ ਮੈਨੂੰ ਲੱਗ ਰਿਹਾ ਵੀ ਜਿਹੜੇ ਉਹ ਮਾਹੌਲ ਨੂੰ ਦੇਖ ਕੇ ਜੱਜ ਨੇ ਉਹਨਾਂ ਦੇ ਜਿਹੜਾ ਹੱਕ 'ਚ ਫੈਸਲਾ ਰੱਖਤਾ, ਕਿਉਂਕਿ ਇੱਕ ਦੋਸ਼ੀ ਉੱਥੇ ਜਦੋਂ ਆਉਂਦਾ ਸੀਗਾ ਤਾਂ ਉਹਦੇ ਜਿਹੜੀ ਮਦਦ ਵਾਲੇ ਬੰਦੇ ਸੀ 50 100 50 100 ਦੇ ਜਿਹੜੇ ਹਮਾਇਤ ਕਰਨ ਆਉਂਦੇ ਸੀ। ਅਤੇ ਸਾਡੇ ਗੁਰੂ ਦੀ ਬੇਅਦਬੀ ਹੋਈ ਹੋਵੇ, ਸਿੰਘ ਬੰਦੇ ਨੇ ਸ਼ਹੀਦ ਕੀਤੇ ਹੋਣ, ਸ਼ਰੇਆਮ ਗੋਲੀਆਂ ਚਲਾਈਆਂ ਹੋਣ, ਅਤੇ ਅਸੀਂ ਉਹਦਾ ਰੋਸ ਕਰਨ ਵੀ ਉੱਥੇ ਪਹੁੰਚੇ ਨਹੀਂ। ਸਾਡੀ ਇਹ ਨਾਕਾਮੀ ਸੀ ਜਿਹਦੇ ਕਾਰਨ ਜੱਜ ਨੇ ਜਿਹੜਾ ਫੈਸਲਾ ਉਹਨਾਂ ਦੇ ਹੱਕ 'ਚ ਦਿੱਤਾ। ਬਾਕੀ ਸਰਕਾਰਾਂ ਦੀ ਮਿਲੀ ਭੁਗਤ ਹੋ ਸਕਦੀ ਹੈ, ਪ੍ਰੈਸ਼ਰਾਈਜ਼ ਹੋ ਸਕਦੀਆਂ, ਜੱਜ ਉਹਨਾਂ ਤੋਂ ਕੋਈ ਉਹਨਾਂ ਦਾ ਪ੍ਰੈਸ਼ਰਾਈਜ਼ ਕਰਕੇ ਸਰਕਾਰ ਦੇ ਆਧਾਰ 'ਤੇ ਉਹਨਾਂ ਨੇ ਜਿਹੜਾ ਉਹ ਕੀਤਾ। ਸਭ ਤੋਂ ਵੱਡੀ ਨਾਕਾਮੀ ਮੈਂ ਆਪਣੀ ਕੌਮ ਦੀ ਮੰਨਦਾ ਇਹਦੇ ਵਿੱਚ, ਉਹਦਾ ਫੈਸਲਾ ਜਾਣਾ ਬਣਦਾ ਨਹੀਂ ਸੀ। ਅਸੀਂ ਇਕਜੁੱਟ ਹੁੰਦੇ, ਉੱਥੇ ਅਸੀਂ ਆਪਣਾ ਇਕੱਠ ਦਿਖਾਉਂਦੇ, ਆਪਣਾ ਰੋਸ ਦਿਖਾਉਂਦੇ, ਅਤੇ ਜੱਜ ਨੂੰ ਵੀ ਫੈਸਲਾ ਦੇਣ 'ਤੇ ਮਜਬੂਰ ਕਰਦੇ ਵੀ ਉਹਨਾਂ ਦੇ ਪੱਖ 'ਚ ਫੈਸਲਾ ਨਹੀਂ ਜਾਣਾ ਚਾਹੀਦਾ ਸੀਗਾ।
ਆਈਜੀ ਪਰਮਰਾਜ ਨੂੰ ਜਿਹੜੀ ਜ਼ਮਾਨਤ ਤੋਂ ਬਾਅਦ ਤੁਸੀਂ ਅਗਲੇਰੀ ਕੀ ਕਾਰਵਾਈ ਕੀਤੀ ਹੈ? ਕੋਈ ਤੁਸੀਂ ਕਿਹਾ ਸੀ ਵੀ ਤੁਸੀਂ ਉੱਚ ਅਦਾਲਤ ਦੇ ਵਿੱਚ ਜਾਓਗੇ, ਕੋਈ ਇਸ ਤਰ੍ਹਾਂ ਦਾ ਕਦਮ ਚੁੱਕ ਰਹੇ ਹੋ?
ਹਾਂਜੀ ਬਿਲਕੁਲ, ਉਹ ਜਿਹੜਾ ਆਈਜੀ ਪਰਮਰਾਜ ਉਮਰਾ ਨੰਗਲ ਨੂੰ ਫਰੀਦਕੋਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ, ਮੈਂ ਇਹਨੂੰ ਆਧਾਰ 'ਤੇ ਆਪਣਾ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗਾ ਇਹਦੀ ਜ਼ਮਾਨਤ ਜਿਹੜੀ ਖਾਰਜ ਕਰਾਉਣ ਵਾਸਤੇ, ਕਿਉਂਕਿ ਇਹਨਾਂ ਤੋਂ ਹੀ ਅੱਗੇ ਗੱਲ ਚੱਲਣੀ ਆ। ਇਕੱਲੇ ਮਾਸਟਰਮਾਈਂਡ ਇਹ ਨਹੀਂ ਸੀਗੇ, ਉਸ ਟਾਈਮ ਦੇ ਕਰਤਾ ਧਰਤਾ ਜਿਹੜੇ ਪਾਏ ਗਏ ਸੀ ਵੀਡੀਓ ਦੇ ਵਿੱਚ ਸੀਗੇ। ਅੱਗੇ ਜਿਵੇਂ ਮਨਤਾਰ ਬਰਾੜ ਹੋਇਆ, ਇਹਨਾਂ ਨੂੰ ਵੀ ਇਹਨਾਂ ਦੀ ਇੱਥੋਂ ਖਾਰਜ ਕੀਤੀ ਗਈ ਆ। ਤਾਂ ਸੈੱਟ ਨੂੰ ਮੇਰੀ ਜਾਂ ਸਰਕਾਰ ਨੂੰ ਰਿਕੁਐਸਟ ਆ ਵੀ ਉਹਨਾਂ ਦੀ ਵੀ ਗ੍ਰਿਫਤਾਰੀ ਕਰੀ ਜਾਵੇ ਜਾਂ ਉਹਨਾਂ ਤੋਂ ਜਿਹੜੀ ਪੁਖਤਾ ਸਬੂਤਾਂ ਦੇ ਆਧਾਰ 'ਤੇ ਪੁੱਛਗਿੱਛ ਕਰੀ ਜਾਵੇ, ਜਿਹੜਾ ਇਹਨਾਂ ਦੇ ਪਿੱਛੇ ਉਸ ਟਾਈਮ ਦੇ ਹਾਕਮਰਾਨ ਜਾਂ ਬਾਦਲ ਪਰਿਵਾਰ ਕਹਿ ਲਓ ਉਹ ਸੀਗੇ, ਤਾਂ ਉਹਨਾਂ ਤੱਕ ਜਿਹੜੀ ਜਾਂਚ ਪਹੁੰਚ ਸਕੇ। ਜੇ ਇਸੇ ਤਰ੍ਹਾਂ ਹੀ ਉਮਰਾ ਨੰਗਲ ਵਾਂਗ ਜ਼ਮਾਨਤਾਂ ਦੇਣੀਆਂ ਸਾਰਿਆਂ ਨੂੰ, ਫਿਰ ਸਾਨੂੰ ਇਹ ਦੱਸਿਆ ਹੀ ਜਾ ਰਿਹਾ ਵੀ ਅਸੀਂ ਗੁਲਾਮ ਆ ਤੇ ਗੁਲਾਮ ਰਹਿਣਾ, ਕਿਉਂਕਿ ਇਹ ਸਾਡੀ ਨਿਸ਼ਾਨੀ ਸਾਨੂੰ ਦੱਸ ਰਹੇ ਆ ਵੀ ਅਸੀਂ ਕੁਛ ਕਰਨ ਵਾਲੇ ਨਹੀਂ। ਤਾਂ ਮੇਰੀ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਜੇ ਆਪਾਂ ਆਪਣੇ ਗੁਰੂ ਦਾ ਨਿਆਂ ਲੈਣਾ, ਜਿਹੜਾ ਬੇਅਦਬੀ ਹੋਈ ਆ, ਤਾਂ ਸਾਨੂੰ ਇੱਕ ਜੁੱਟਤਾ ਹੋ ਕੇ, ਇੱਕ ਸੁਰ ਹੋ ਕੇ, ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ, ਗੁਰੂ ਨੂੰ ਮੁੱਖ ਰੱਖ ਕੇ ਜਿਹੜਾ ਕੇਸ ਆ ਜਿਹੜੇ ਲੜਨੇ ਪੈਣਗੇ, ਤਾਂ ਜੋ ਸਾਨੂੰ ਇਨਸਾਫ ਆ ਜਿਹੜਾ ਉਹ ਸਰਕਾਰਾਂ ਪਾਸੋਂ ਮਿਲੂਗਾ, ਨਹੀਂ ਮੁਸ਼ਕਲ ਆ ਜੀ।
ਤੁਸੀਂ ਆਈਜੀ ਨੂੰ ਲੈ ਕੇ ਜਿਹੜਾ ਹੈਗਾ ਉੱਚ ਅਦਾਲਤ ਦੇ ਵਿੱਚ ਜਿਹੜੀ ਪਟੀਸ਼ਨ ਲਾਓਗੇ ਵੀ ਜਿਹੜੀ ਇਹਨੂੰ ਮੁੜ ਤੋਂ ਜਿਹੜਾ ਗ੍ਰਿਫਤਾਰੀ ਹੈ ਉਹ ਕੀਤੀ ਜਾਵੇ ਤਾਂ ਕਿ ਜਿਹੜਾ ਕੇਸ ਅੱਗੇ ਚੱਲੇ। ਪਰ ਜਿਵੇਂ ਮਨਤਾਰ ਬਰਾੜ ਦੀ ਗੱਲ ਕਰਦੇ ਹਾਂ, ਅਕਾਲੀ ਲੀਡਰ ਆ, ਉਹਦਾ ਨਾਮ ਵੀ ਜਿਹੜਾ ਇਸ ਗੋਲੀकांਡ ਦੇ ਵਿੱਚ ਬੋਲਦਾ, ਜਿਹੜੀਆਂ ਉਹਦੀਆਂ ਕਾਲਾਂ ਕੁਛ ਉਹ SIT ਗੱਲ ਕਰ ਰਹੀ ਵੀ ਉਹਨੇ 150 ਤੋਂ ਉੱਤੇ ਵਾਰ ਜਿਹੜੇ ਫੋਨ ਕੀਤੇ ਆ ਉਸ ਦਿਨ ਮੁੱਖ ਮੰਤਰੀ ਉਸ ਸਮੇਂ ਦੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਕੀਤਾ। ਕੀ ਤੁਹਾਨੂੰ ਲੱਗਦਾ ਵੀ ਉਹ ਵੀ ਉਹਨਾਂ ਨੂੰ ਗ੍ਰਿਫਤਾਰ SIT ਕਰੇ ਜਾਂ ਕਰ ਸਕਦੀ ਹੈ ਤਾਂ ਕਿ ਉਸ ਤੋਂ ਬਾਅਦ ਜਿਹੜੀ ਅਗਲੀ ਜਾਂਚ ਆ ਉਹ ਹੋਰ ਸਖਤ, ਜਾਂ ਇਹਦੇ ਪਿੱਛੇ ਜਿਹੜੇ ਮਾਸਟਰਮਾਈਂਡ ਸੀਗੇ ਗੋਲੀकांਡ ਦੇ ਪਿੱਛੇ ਹੁਣ ਜਿਨ੍ਹਾਂ ਦੇ ਹੁਕਮ ਤੇ, ਕਿਉਂਕਿ ਇੱਕ ਪੁਲਿਸ ਵਾਲਾ ਆਈਜੀ ਆ ਜਾਂ DIG ਆ, DGP ਵੀ ਆ, ਉਹਨੂੰ ਪਿੱਛੋਂ ਹੁਕਮ ਆਉਂਦਾ ਤਾਂ ਗੋਲੀ ਚੱਲਦੀ, ਤੁਹਾਨੂੰ ਲੱਗਦਾ ਵੀ ਉਹ ਇਸ਼ਾਰਾ ਉਧਰ ਨੂੰ ਜਾਣਾ ਚਾਹੀਦਾ ਜਾਂ SIT ਢਿੱਲੀ ਹੁੰਦੀ ਜਾ ਰਹੀ ਦਿਨੋਂ ਦਿਨ?
ਇਹੀ ਨਾਕਾਮੀ ਹੈ ਜਿਹੜੀ 150 ਵਾਰ ਬੰਦੇ ਦੀ ਗੱਲ ਹੋਈ, ਉਹਨਾਂ ਕੋਲੇ ਰਿਕਾਰਡਿੰਗ ਉਹਨਾਂ ਨੇ ਸੁਣੀ ਹੈ, SIT ਦੇ ਬਿਆਨ ਸੀ ਜਿਹੜੇ ਉਹਨਾਂ ਨੇ ਉਹਨਾਂ ਨੂੰ ਚੈੱਕ ਕੀਤਾ ਆਧਾਰ 'ਤੇ, ਉਹ ਫਿਰ ਵੀ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਜਾ ਰਿਹਾ ਵੀ ਇਹ ਜਿਹੜੀ ਕਾਰਵਾਈ ਢਿੱਲੀ ਪੈਂਦੀ ਆ ਰਹੀ ਹੈ ਤੇ ਅਕਾਲੀਆਂ ਦੇ ਪੱਖ 'ਚ ਜਾ ਰਹੀ ਆ, ਉਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀਆਂ ਗੱਲਾਂ ਹੋ ਰਹੀਆਂ। ਮਨਤਾਰ ਬਰਾੜ ਦੀ ਜਿਹੜੀ 9 ਘੰਟੇ ਦੀ ਪੁੱਛਗਿੱਛ ਕੀਤੀ, ਉਹਦੇ ਵਿੱਚ ਉਹਨਾਂ ਨੇ ਜੋ ਪੁੱਛਿਆ ਉਹਦੀ ਅਰੈਸਟ ਵੀ ਪੈ ਸਕਦੀ ਆ। ਹਾਲਾਂਕਿ ਅਕਾਲੀਆਂ ਦੇ ਬੰਦਿਆਂ ਦੀਆਂ ਹਥਿਆਰ ਜਿਹੜੇ ਸੀ ਅਕਾਲੀਆਂ ਦੇ ਬੰਦਿਆਂ ਦੇ ਸੀ, ਗੋਲੀਆਂ ਖੁਦ ਉਹਨਾਂ ਨੇ ਆਪਣੀਆਂ ਗੱਡੀਆਂ 'ਤੇ ਮਾਰੀਆਂ, ਆਪਣੀਆਂ ਰਫਲਾਂ ਨਾਲ ਮਾਰੀਆਂ। ਇਹ ਕਿਹੜੇ ਕਾਨੂੰਨ 'ਚ ਲਿਖਿਆ, ਕਿਹੜੇ ਕਿੱਥੇ ਲਿਖਿਆ ਵੀ ਆਪਣੀ ਰਫਲ ਨਾਲ ਆਪੇ ਗੋਲੀਆਂ ਮਾਰ ਕੇ ਤੇ ਦੂਜੇ ਦੇ ਸਿਰ ਮੜ੍ਹ ਰਹੇ ਆ? ਇਹ ਸਿੰਘਾਂ ਨੂੰ ਸ਼ਹੀਦ ਇਹਨਾਂ ਨੇ ਕੀਤਾ, ਗੋਲੀਆਂ ਇਹਨਾਂ ਨੇ ਚਲਾਈਆਂ। ਬਚਣ ਦੇ ਲਈ ਹੁਣ ਜਿਹੜੀ SIT ਆ, ਆਪਾਂ ਗੱਲ ਕਰਦੇ ਹਾਂ, SIT ਦੀ ਪਹਿਲਾਂ ਤੱਕ ਦੀ ਕਾਰਵਾਈ ਬਹੁਤ ਵਧੀਆ ਰਹੀ ਹੈ ਅੱਜ ਤਾਈਂ ਜਿੱਥੇ ਤੱਕ ਹੱਥ ਵੱਜਿਆ। ਜੇ ਹੁਣ ਉਹ ਮਨਤਾਰ ਤੋਂ ਪਿੱਛੇ ਮੁੜ ਰਹੇ ਆ ਜਾਂ ਇਹਨੂੰ ਉਮਰਾ ਨੰਗਲ ਨੂੰ ਜ਼ਮਾਨਤ ਦਿੱਤੀ ਗਿਆ, ਤਾਂ ਇਹ ਕਿਤੇ ਨਾ ਕਿਤੇ ਇਸ਼ਾਰਾ ਮਾਤਰ ਗੱਲ ਜਾ ਰਹੀ ਹੈ ਵੀ ਇਹ ਮਿਲੀ ਜੁਲੀ ਭੁਗਤ ਤੇ ਅਕਾਲੀਆਂ ਨੂੰ ਬਚਾਉਣ ਲਈ ਹੀ ਕੀਤਾ ਜਾ ਰਿਹਾ, ਜੋ ਜੋ ਢੋਲ ਜਿਹੜਾ ਡਰਾਮਾ ਜਿਹੜਾ ਰਚਿਆ ਗਿਆ ਸੀ ਉਹਨਾਂ ਨੂੰ ਬਚਾਉਣ ਲਈ ਹੋ ਸਕਦਾ।
ਪਿਛਲੇ ਦਿਨੀ ਲਗਭਗ 10 ਦਿਨ ਪਹਿਲਾਂ SIT ਦੀ ਜਿਹੜਾ ਇੱਕ ਸਟੇਟਮੈਂਟ ਸੀ ਜਾਂ ਇੱਕ ਪੇਪਰ ਦੇ ਵਿੱਚ ਛਪਿਆ ਸੀ, ਬੜਾ ਮਸ਼ਹੂਰ ਪੰਜਾਬ ਦਾ ਮੁੱਖ ਪੇਪਰ ਹੈ, ਉਹਦੇ ਛਪਿਆ ਸੀ ਵੀ SIT ਦੇ ਜਿਹੜੇ ਅਕਾਲੀ ਦਲ ਦੇ ਖਿਲਾਫ ਦਾਅਵੇ ਆ ਜਿਹੜੇ ਉਹ ਅਦਾਲਤ ਦੇ ਵਿੱਚ ਠੋਸ ਹੋ ਗਏ ਨੇ। SIT ਦੇ ਕੋਲ ਪਹਿਲਾਂ SIT ਬੜਾ ਕਹਿੰਦੀ ਸੀ ਵੀ ਜਿਹੜਾ ਵੀ ਸਾਜ਼ਿਸ਼ਕਰਤਾ ਹੋਊਗਾ, ਕੋਈ ਮਰਜ਼ੀ ਹੋਵੇ, ਜਿਹੜਾ ਕੁੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਸੀ, ਅਸੀਂ ਉਹਨੂੰ ਜਿਹੜਾ ਠੋਕਾਂਗੇ, ਮਤਲਬ ਫੜ ਕੇ ਜੇਲ੍ਹ 'ਚ ਸੁੱਟਾਂਗੇ। ਪਰ ਹੁਣ ਉਹ ਉਹਨਾਂ ਦੇ ਦਾਅਵੇ ਠੋਸ ਹੋ ਰਹੇ ਨੇ। ਕੀ ਇਹਦੇ ਪਿੱਛੇ ਕੋਈ ਵੱਡਾ ਕਾਰਨ ਹੈ ਕਿ ਉੱਤੋਂ ਪ੍ਰੈਸ਼ਰ ਹੈ, ਕੋਈ ਲਾਲਚ ਹੈ ਜਾਂ ਕੀ ਕਾਰਨ ਹੈ, ਜਾਂ ਉਹ ਜਿਹੜਾ ਇੱਕ ਵੱਡਾ ਅਕਾਲੀ ਦਲ ਕਹਿ ਦੋ ਕੋਈ ਸਿਆਸੀ ਪਾਰਟੀ, ਉਹਦਾ SIT 'ਤੇ ਕੋਈ ਪ੍ਰੈਸ਼ਰ ਹੋ ਸਕਦਾ?
ਹਾਂਜੀ ਬਿਲਕੁਲ, ਇਹਨੂੰ ਚਲਾਉਣ ਵਾਲੀ SIT ਨੂੰ ਚਲਾਉਣ ਵਾਲੀ ਵੀ ਪੰਜਾਬ ਸਰਕਾਰ ਹੀ ਆ। ਇਹ ਤਾਂ ਨਹੀਂ ਆ ਵੀ SIT Punjab ਸਰਕਾਰ ਤੋਂ ਬਾਹਰ ਜਾ ਰਹੀ ਆ, ਇਹ ਸਿੱਧਾ ਤੇ ਸਿੱਧਾ ਪੰਜਾਬ ਸਰਕਾਰ 'ਤੇ ਜਾਂਦਾ। ਜੇ ਪੰਜਾਬ ਕੈਪਟਨ ਸਾਹਿਬ ਚਾਹਣ ਬਈ ਇਹ 'ਚ ਜਿਹੜਾ ਸਹੀ ਉਹਨਾਂ ਨੂੰ SIT ਨੇ ਸਬੂਤ ਉਹ ਇਕੱਠੇ ਕੀਤੇ, ਉਹ ਕਹਿ ਰਹੇ ਆ ਵੀ ਸਾਡੇ ਕੋਲ ਇਹ ਸਬੂਤ ਹੈ, ਜੇ ਕੈਪਟਨ ਸਾਹਿਬ ਹੀ ਉਹਨਾਂ ਨੂੰ ਹੁਕਮ ਦੇਣ ਵੀ ਜਿਹੜੇ ਸਬੂਤਾਂ ਦੇ ਆਧਾਰ 'ਤੇ ਤੁਹਾਡੇ ਕੋਲੇ ਕ੍ਰਿਮੀਨਲ ਪਾਏ ਜਾਂਦੇ ਆ ਜਾਂ ਜਿਹੜੇ ਦੋਸ਼ੀ ਇਹ 'ਚ ਪਾਏ ਜਾਂਦੇ ਆ ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਕਿਉਂ ਨਹੀਂ ਉਹ ਜੇ ਅੱਜ ਤੱਕ ਉਹਨਾਂ ਨੇ ਕਾਰਵਾਈ ਚੰਗੀ ਕੀਤੀ ਆ ਤਾਂ ਹੋ ਸਕਦਾ ਉਹ ਜਿਹੜੀ ਬਾਦਲ ਤੱਕ ਪਹੁੰਚਦੇ ਤਾਂ ਬਾਦਲ ਨੂੰ ਵੀ ਅੰਦਰ ਕਰਨ। ਕਿਤੇ ਨਾ ਕਿਤੇ ਇਹ ਸਰਕਾਰਾਂ ਜਿਹੜੀਆਂ ਰਲੀਆਂ, ਕੋਈ ਵੀ ਮੇਰੀ ਸੋਚ ਦੇ ਹਿਸਾਬ ਨਾਲ ਮੈਨੂੰ ਇਹ ਲੱਗ ਰਿਹਾ ਵੀ ਜਿਹੜੀਆਂ ਰਿਸ਼ਤੇਦਾਰੀਆਂ ਇਹਨਾਂ ਦੀਆਂ ਆਪਸ ਵਿੱਚ ਕਾਂਗਰਸ ਤੇ ਅਕਾਲੀਆਂ ਦੀਆਂ ਜਿਹੜੀਆਂ, ਉਹਨਾਂ ਨੂੰ ਵੀ ਇਹ ਨਿਭਾਇਆ ਜਾ ਰਿਹਾ। ਹੁਣ ਕਿਤੇ ਨਾ ਕਿਤੇ ਗੁਰੂ ਨੂੰ ਪਾਸੇ ਰੱਖ ਕੇ ਇਹਨਾਂ ਨੇ ਆਪਣੀਆਂ ਰਿਸ਼ਤੇਦਾਰੀਆਂ ਮੁੱਖ ਰੱਖ ਕੇ, ਯਾਰੀਆਂ ਦੋਸਤੀਆਂ ਮੁੱਖ ਰੱਖ ਕੇ ਬਾਦਲ ਪਰਿਵਾਰ ਨੂੰ ਬਚਾਉਣ ਦਾ ਜਿਹੜਾ ਕੈਪਟਨ ਸਾਹਿਬ ਨੇ ਰਾਹ ਥੋੜ੍ਹਾ ਜਿਹਾ ਬਣਾ ਲਿਆ, ਜਿੱਥੋਂ ਉਹਨਾਂ ਦੀ ਇਹ ਗ੍ਰਿਫਤਾਰੀ ਨਹੀਂ ਕਰ ਰਹੇ ਜਾਂ ਬਾਦਲਾਂ ਤੱਕ ਉਹਨਾਂ ਨੂੰ ਪਹੁੰਚਣ ਦੀ ਜਿਹੜੀ ਖੁੱਲ੍ਹ ਨਹੀਂ ਦੇ ਰਹੇ SIT ਨੂੰ, ਉਹ ਵੀ ਉਹ ਕਾਨੂੰਨ ਦੇ ਦਾਇਰੇ 'ਚ ਬੱਝੇ ਬੰਨ੍ਹ ਕੇ ਰੱਖਿਆ ਹੋਇਆ ਉਹਨਾਂ ਨੂੰ।
ਤੁਹਾਨੂੰ ਇਹ ਵੀ ਡਰ ਆ ਵੀ ਹੋ ਸਕਦਾ ਕਿਤੇ ਨਾ ਕਿਤੇ ਜਿਹੜਾ SIT ਦੇ ਉਹ ਸਿਆਸੀ ਪ੍ਰੈਸ਼ਰ ਜਾਂ ਜਿਹੜਾ ਉੱਤੋਂ ਉੱਚ ਪੱਧਰੀ ਪ੍ਰੈਸ਼ਰ ਹੋਵੇ। ਤੁਹਾਨੂੰ ਇਹ ਨਹੀਂ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਜਿਵੇਂ ਉਦੋਂ ਬਰਗਾੜੀ ਮੋਰਚਾ ਲੱਗਿਆ ਸੀ ਤਾਂ SIT ਦੇ ਕੰਮ ਦੇ ਜਿਹੜੀ ਤੇਜ਼ੀ ਆਈ ਸੀ, ਜੇ ਅੱਜ ਉਹ ਮੋਰਚਾ ਲੱਗਾ ਹੁੰਦਾ ਤਾਂ ਗੱਲ ਹੋਰ ਹੁੰਦੀ?
ਬਿਲਕੁਲ ਜੀ, ਜੇ ਉਹੀ ਮੋਰਚਾ ਇੱਥੇ ਬਰਗਾੜੀ ਦੇ ਵਿੱਚ ਲੱਗਿਆ ਹੁੰਦਾ ਤਾਂ ਸੰਗਤਾਂ ਦਾ ਰੋਸ ਲਗਾਤਾਰ ਜਾਰੀ ਰਹਿਣਾ ਸੀ। ਅੱਜ ਸੰਗਤਾਂ ਦੇ ਮਨਾਂ ਦੇ ਵਿੱਚ ਜਿਹੜਾ ਉਸ ਮੋਰਚੇ ਦੇ ਕਰਕੇ ਢਾਹ ਲੱਗੀ ਆ, ਉਹ ਮਨ ਉਦਾਸ ਹੋਇਆ, ਉਹ ਕਿਸੇ ਮਗਰ ਖੜ੍ਹਨ ਨੂੰ ਤਿਆਰ ਨਹੀਂ ਆ, ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਵੀ ਜੇ ਇਹਦੇ ਮਗਰ ਖੜ੍ਹ ਕੇ ਕੱਲ੍ਹ ਨੂੰ ਇਹਦਾ ਨਹੀਂ ਪਤਾ ਇਹ ਕਿੱਧਰ ਨੂੰ ਚੱਲ ਜਾਏ ਤੇ ਅਸੀਂ ਫਿਰ ਡਾਂਗਾਂ ਜੋਗੇ ਰਹਿ ਜਾਂਗੇ। ਸੋ ਇੱਦਾਂ ਦੀ ਰਣਨੀਤੀ ਜਿਹੜੀ ਮੋਰਚੇ ਕਰਕੇ ਜਿਹੜੀ ਠੇਸ ਪਹੁੰਚੀ ਆ। ਸੋ ਜੇ ਮੋਰਚਾ ਅੱਜ ਤੱਕ ਲੱਗਿਆ ਹੁੰਦਾ ਤਾਂ ਹੋ ਸਕਦਾ ਬਾਦਲ ਵੀ ਅੱਜ ਅੰਦਰ ਬੈਠਾ ਹੁੰਦਾ, ਕਿਉਂਕਿ ਉਸ ਟਾਈਮ ਮੋਰਚੇ ਦੇ ਕਾਰਨ ਪ੍ਰੈਸ਼ਰਾਈਜ਼ ਹੋਈ ਸਰਕਾਰ, ਉਹਨਾਂ ਨੂੰ ਮਜਬੂਰਨ ਕਰਨਾ ਪਿਆ, CBI ਤੋਂ ਜਾਂਚ ਵਾਪਸ ਲਈ, SIT ਬਣਾਈ। ਨਹੀਂ ਅੱਜ ਤਾਈਂ ਇਹਨਾਂ ਨੇ CBI ਤੋਂ ਜਾਂਚ ਕਦੇ ਵਾਪਸ ਨਹੀਂ ਲਈ, ਕਹਿੰਦੇ CBI ਨੂੰ ਉੱਚ ਪੱਧਰੀ ਸਮਝਿਆ ਜਾਂਦਾ। CBI ਤੋਂ ਜਾਂਚ ਵਾਪਸ ਲੈ ਕੇ SIT ਬਣਾ ਕੇ ਬੰਦੇ ਫੜਨੇ ਸ਼ੁਰੂ ਕੀਤੇ। ਦੂਸਰੀ ਗੱਲ, ਜਿਹੜੇ ਪ੍ਰੇਮੀ ਇਹਨਾਂ ਨੇ ਫੜੇ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿੱਚ, ਉਹ ਜ਼ਮਾਨਤਾਂ ਲੈ ਕੇ ਬਾਹਰ ਆ ਰਹੇ ਆ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਮੋਰਚੇ ਦੀ ਪ੍ਰਾਪਤੀ ਆ, ਜੇ ਮੋਰਚੇ ਦੀ ਪ੍ਰਾਪਤੀ ਉਹਨਾਂ ਨੂੰ ਫੜਾਉਣਾ ਤੇ ਬਾਹਰ ਲਿਆਉਣਾ ਵੀ ਮੋਰਚੇ ਦੀ ਪ੍ਰਾਪਤੀ ਹੋਈ। ਇੱਥੇ ਸਾਡੀ ਨਾਕਾਮੀ ਇਹ ਆ ਵੀ ਇੱਕ ਗੁਰੂ ਨੂੰ ਅਸੀਂ ਆਪਣੇ ਨੂੰ ਜੀਵਤ ਗੁਰੂ ਮੰਨਦੇ ਹਾਂ, ਉਹਨਾਂ 'ਤੇ 302 ਦਾ ਪਰਚਾ ਹੋਵੇ, ਕਤਲ ਦਾ ਕੇਸ ਹੋਵੇ ਤੇ ਬੰਦੇ ਬਾਹਰ ਆਉਣ, ਸਾਡੇ ਲਈ ਬਹੁਤ ਬੇਸ਼ਰਮੀ ਵਾਲੀ ਗੱਲ ਆ। ਦੂਜੀ ਗੱਲ, ਉਹਨਾਂ ਦੀ ਜ਼ਮਾਨਤ ਕਿਉਂ ਲੱਗ ਰਹੀ ਆ? ਕਿਤੇ ਨਾ ਕਿਤੇ ਸਿਆਸੀ ਪੜਾਅ ਦੇ ਵਿੱਚ ਜੁੜੇ ਆ। ਸਾਡੇ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਸੰਘਰਸ਼ੀ ਯੋਧੇ ਬੰਦ ਆ, ਉਹਨਾਂ ਦੀ ਤਾਂ ਅੱਜ ਤਾਈਂ ਜ਼ਮਾਨਤ ਨਹੀਂ ਲੱਗੀ। ਉਹ ਤਾਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, 30-30 ਸਾਲ 40-40 ਸਾਲ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਜ਼ਮਾਨਤ ਨਹੀਂ ਲੱਗ ਰਹੀ। SIT sorry, ਇਹਨਾਂ ਦੀ ਜਿਹੜੀ ਬੇਅਦਬੀ ਕਰਨ ਵਾਲੇ ਪ੍ਰੇਮੀ ਆ, ਡੇਰਾ ਦਲ ਆ, ਇਹਨਾਂ ਦੀ ਜ਼ਮਾਨਤ ਲੱਗ ਰਹੀ ਹੈ ਅਤੇ ਇਹ ਬਾਹਰ ਆ ਰਹੇ ਆ। ਸੋ ਸਾਡੇ ਕਿਤੇ ਨਾ ਕਿਤੇ ਜਿਹੜੀ ਸਿੱਖ ਆਗੂ ਆ ਜਿਹੜੇ ਸਾਡੇ ਬਣੇ ਹੋਏ, ਆਪੇ ਬਣੇ ਲੈ ਲਓ, ਉਹਨਾਂ ਦੀ ਬਹੁਤ ਵੱਡੀ ਇੱਕ ਘਾਟ ਆ ਜਿਹੜੀ ਉਹ ਸਿੱਖ ਕੌਮ ਨੂੰ ਸਹੀ ਸੇਧ ਨਹੀਂ ਦੇ ਰਹੇ ਅਤੇ ਆਪਣਾ ਆਪ ਅੱਗੇ ਲਾ ਕੇ ਨਹੀਂ ਜਿਹੜੇ ਚੱਲ ਰਹੇ। ਕਿਤੇ ਨਾ ਕਿਤੇ ਜਿਹੜੀ ਨਿਰਾਸ਼ਾ ਸਾਡੇ ਝੋਲੀ ਪੈ ਰਹੀ ਹੈ।
ਇੱਕ ਮੈਨੂੰ ਗੱਲ ਯਾਦ ਆ ਗਈ, ਜਿੱਦਣ ਮੋਰਚਾ ਚੁੱਕਿਆ ਗਿਆ ਸੀ ਇੱਥੋਂ 9 ਦਸੰਬਰ 2018, ਉੱਦਣ ਭਾਈ ਧਿਆਨ ਸਿੰਘ ਮਾਂਡੋ ਨਾਲ ਸਟੇਜ ਦੇ ਉੱਤੇ ਬਾਹਾਂ ਖੜੀਆਂ ਕਰਕੇ ਇਹ ਗੱਲ ਕਹੀ ਸੀ ਵੀ ਬਰਗਾੜੀ ਮੋਰਚੇ ਦੀ ਪ੍ਰਾਪਤੀ ਆ, ਇਹ ਪ੍ਰੇਮੀ ਫੜੇ ਗਏ ਆ ਜਿਨ੍ਹਾਂ ਦੇ 295 ਦੇ ਜਿਹੜੇ ਝੂਠੇ ਪਰਚੇ ਦਰਜ ਹੋਏ ਸੀ, ਪ੍ਰੇਮੀਆਂ ਨੂੰ ਮਾੜਾ ਚੰਗਾ ਕਹਿਣ 'ਚ ਉਹ ਹੋਣਗੇ, ਬੜੀਆਂ ਵੱਡੀਆਂ ਗੱਲਾਂ ਉਹਨਾਂ ਕੀਤੀਆਂ। ਪਰ ਉਦੋਂ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਜਿਹੜੇ ਸ਼ਹੀਦ ਪਰਿਵਾਰ ਆ, ਹਮੇਸ਼ਾ ਜਿਹੜਾ ਅਸੀਂ ਉਹਨਾਂ ਦੇ ਨਾਲ ਬਾਂਹ ਬਣ ਕੇ ਖਲੋਵਾਂਗੇ ਤੇ ਉਹ ਸਾਡੇ ਭਾਈ ਨੇ, ਉਹਨਾਂ ਦੇ ਬੱਚੇ ਸਾਡੇ ਬੱਚੇ ਆ। ਕੀ ਭਾਈ ਧਿਆਨ ਸਿੰਘ ਜੀ ਮੰਡ ਜਾਂ ਬਰਗਾੜੀ ਮੋਰਚੇ ਦੇ ਉਹ ਲੀਡਰ ਜਿਨ੍ਹਾਂ ਨੇ ਇਹਨਾਂ ਸ਼ਹੀਦਾਂ ਦੇ ਨਾਮ ਦੇ ਉੱਤੇ ਲੰਮਾ ਸਮਾਂ ਇੱਥੇ ਸਿਆਸਤ ਕੀਤੀ, ਮੈਂ ਕਹਿ ਸਕਦਾ ਬੇਝਿਜਕ ਹੋ ਕੇ ਲੰਮਾ ਸਮਾਂ ਉਹਨਾਂ ਨੇ ਇੱਥੇ ਮੋਰਚੇ ਦੇ ਨਾਂ ਦੇ ਉੱਤੇ ਜਿਹੜਾ ਆਪਦਾ ਪ੍ਰਚਾਰ ਕੀਤਾ, ਉਹ ਤੁਹਾਡੇ ਕੋਲ ਆਏ ਨੇ, ਤੁਹਾਡੀ ਕਿਸ ਤਰੀਕੇ ਨਾਲ ਮਦਦ ਕਰ ਰਹੇ ਨੇ?
9 ਦਸੰਬਰ ਜਿਹੜੇ ਦਿਨ ਦਾ ਮੋਰਚਾ ਚੱਕਿਆ, ਉਸ ਦਿਨ ਤੋਂ ਬਾਅਦ ਮੈਂ ਭਾਈ ਧਿਆਨ ਸਿੰਘ ਮੰਡ ਸਾਹਿਬ ਦੇ ਆਹਮੋ ਸਾਹਮਣੇ ਤੱਕ ਵੀ ਨਹੀਂ ਹੋਏ ਅਸੀਂ।
ਗੱਲ ਹੋਣੀ ਜਾਂ ਮਿਲਣਾ ਜਾਂ ਉਹਨਾਂ ਦਾ ਕੋਈ ਸੁਨੇਹਾ ਆਉਣਾ ਤਾਂ ਦੂਰ ਦੀ ਗੱਲ ਸੀ। ਸਾਡਾ ਆਹਮੋ ਸਾਹਮਣੇ ਮੇਲ ਵੀ ਨਹੀਂ ਹੋਇਆ, ਕਿਉਂਕਿ ਜਿਹੜਾ ਮੋਰਚਾ ਉਹ ਕਹਿੰਦੇ ਵੀ ਚੱਲ ਰਿਹਾ, ਪੜਾਅ ਦੂਜਾ, ਉਹ ਮੈਨੂੰ ਪੜਾਅ ਵੀ ਨਹੀਂ ਦਿਖ ਰਿਹਾ ਜੀ ਦੂਜਾ ਕਿਹੜਾ ਪੜਾਅ।
ਸ਼ਾਇਦ ਉਹ ਲੋਕ ਸਭਾ ਚੋਣਾਂ ਹੋਣ, ਉਹਨਾਂ ਨੇ 4 ਬੰਦੇ ਖੜੇ ਕੀਤੇ ਆ।
ਨਹੀਂ ਜੀ, ਲੋਕ ਸਭਾ ਚੋਣਾਂ ਤਾਂ ਪੜਾਅ ਤਾਂ ਮੋਰਚਾ ਤਾਂ ਜੇ ਉੱਥੇ ਬੈਠੇ ਰਹਿੰਦੇ ਮੋਰਚਾ ਚੱਲਦਾ ਉਹ ਹੋਣਾ ਸੀ, ਉਹਦੀ ਪ੍ਰਾਪਤੀ ਮੰਨੀ ਜਾਣੀ ਸੀ। ਜੇ ਅੱਜ ਮੋਰਚਾ ਚੱਲ ਰਿਹਾ ਹੁੰਦਾ ਤਾਂ ਅੱਜ ਜਿਹੜਾ ਰੰਗ ਢੰਗ ਪੰਜਾਬ ਦਾ ਜਾਂ ਸਿੱਖਾਂ ਦੇ ਮਨਾਂ ਦੇ ਵਿੱਚ ਜਿਹੜਾ ਉਤਸ਼ਾਹ ਹੋਣਾ ਸੀ ਹੋਰ ਹੋਣਾ ਸੀਗਾ। ਪਰ ਉਹ ਇੱਕ ਬਹੁਤ ਵੱਡੀ ਸਾਡੀ ਕੌਮ ਦੀ ਤਰਾਸਦੀ ਹੈ ਵੀ ਜਿਹੜੀਆਂ ਉਹ ਬੰਦੇ ਦੀਆਂ ਜ਼ਮਾਨਤਾਂ ਲੱਗੀਆਂ, ਸਾਡੇ ਮਨ ਨੂੰ ਠੇਸ ਪਹੁੰਚਦੀ ਆ ਵੀ ਸਾਡੇ ਗੁਰੂ ਦਾ ਕਤਲ ਦਾ ਦੋਸ਼ੀ ਹੋਵੇ ਉਹਦੀ ਜ਼ਮਾਨਤ ਲੱਗ ਜੇ, ਅਤੇ ਸਾਡੇ ਸਿੰਘ ਜਿਹੜੇ ਬੰਦੀ ਸਿੰਘ ਜਿਨ੍ਹਾਂ ਲਈ ਆਪਾਂ ਸੰਘਰਸ਼ ਕਰਦੇ ਹਾਂ, ਮੋਰਚੇ ਦੀ ਤੀਜੀ ਮੰਗ ਵੀ ਸੀ, ਉਹਨਾਂ ਦੀ ਅੱਜ ਤਾਈਂ ਜ਼ਮਾਨਤ ਨਹੀਂ ਲੱਗੀ। ਕਿਸੇ ਬੰਦੇ ਨੂੰ ਮੈਨੂੰ ਸਵਾਲ ਕੀਤਾ ਉਹਨੇ, ਮੈਂ ਕਿਹਾ ਜੀ ਉਹਦੀ ਜ਼ਮਾਨਤ ਲੱਗ ਗਈ, ਉਹ ਬਾਹਰ ਆ ਗਿਆ, ਪ੍ਰੇਮੀ ਆਪਾਂ ਕਹਿੰਦੇ ਮੋਰਚੇ ਦੀ ਪ੍ਰਾਪਤੀ ਨਾਲ ਫੜਿਆ ਗਿਆ, ਆਖੇ ਉਹ ਕੋਈ ਵੀ ਲਾ ਸਕਦਾ, ਸਾਡੇ ਬੰਦੇ ਵੀ ਲਾਈ ਜਾਂਦੇ, ਉਹਨਾਂ ਦੀ ਐਕਸੈਪਟ ਕਿਉਂ ਨਹੀਂ ਹੁੰਦੀ?
ਇਹਨਾਂ ਵਾਸਤੇ ਕਦੇ ਮੋਰਚੇ ਵਾਲੇ ਲੀਡਰਾਂ ਨੇ ਜ਼ੋਰ ਨਹੀਂ ਲਾਇਆ।
ਬਿਲਕੁਲ ਜੀ, ਨਾ ਕੋਈ ਉੱਥੇ ਵਕੀਲ ਖੜਾ ਹੋਇਆ। ਜੇ ਕੋਈ ਵਕੀਲ ਖੜਾ ਹੁੰਦਾ ਤਾਂ ਦੱਸਿਆ। ਹੁਣ ਵੀ ਇੱਥੇ ਪਿੱਛੇ ਗੱਲਾਂ ਹੋਈਆਂ ਸੀ, ਬਰਗਾੜੀ ਮੋਰਚੇ ਵੱਲੋਂ ਵਕੀਲ ਜਾਂਦਾ, ਉੱਥੇ ਦੋ ਵਕੀਲ ਜਾਂਦੇ ਸੀ, ਸਰਦਾਰ ਸਿਮਰਜੀਤ ਸਿੰਘ ਸੇਖੋਂ ਜੋ ਮੇਰੇ ਵੱਲੋਂ ਸੀਗੇ, ਦੂਸਰੇ ਸਰਕਾਰੀ ਵਕੀਲ ਹੁੰਦੇ ਸੀ, ਅਤੇ 5 ਤੋਂ 6 ਵਕੀਲ ਜਿਹੜੇ ਉਹਨਾਂ ਦੇ ਹੁੰਦੇ ਸੀਗੇ, ਓਪੋਜੀਸ਼ਨ 'ਤੇ ਹੁੰਦੇ ਸੀ ਜਿਹੜੇ ਸਾਡੇ। ਦੋ ਵਕੀਲ ਖੜ੍ਹਦੇ ਸੀ, ਇੱਕ ਸਰਕਾਰ ਦੇ ਵੱਲੋਂ, ਇੱਕ ਮੇਰੇ ਵੱਲੋਂ ਪਰਿਵਾਰ ਵੱਲੋਂ, ਤੀਜਾ ਕੋਈ ਉੱਥੇ ਕਿਸੇ ਨਾਂ ਦਾ ਵਕੀਲ ਨਹੀਂ ਖੜਾ ਜਿਹੜਾ ਕੋਈ ਕਹਿ ਦਈਏ ਆਪਾਂ ਸਿੱਖ ਜਥੇਬੰਦੀਆਂ ਵੱਲੋਂ ਸੀ ਜਾਂ ਮੋਰਚੇ ਵੱਲੋਂ ਸੀਗਾ। ਸੋ ਇਸੇ ਕਰਕੇ ਜੇ ਜੱਜ ਸਾਹਿਬ ਦੇ ਅੱਗੇ ਘੱਟੋ ਘੱਟ ਅਸੀਂ ਆਪੋ ਆਪਣੇ ਅਲੱਗ-ਅਲੱਗ ਜਥੇਬੰਦੀਆਂ ਦੇ ਨਾਂ ਤੋਂ ਵਕੀਲ ਵੀ ਖੜ੍ਹੇ ਕਰ ਦਈਏ ਤਾਂ ਉਹਨੂੰ ਮਜਬੂਰਨ ਸੋਚਣਾ ਪਊਗਾ ਵੀ ਇਹ 10 ਬੰਦਿਆਂ ਦਾ ਪੈਨਲ ਕੁਛ ਕਹਿਣਾ ਚਾਹੁੰਦਾ, ਆਪਣਾ ਸੱਚਾਈ ਰੱਖਣੀ ਚਾਹੁੰਦਾ, ਅਤੇ ਕਿਉਂ ਨਾ ਉਹਨਾਂ ਦੀ ਵੀ ਚੰਗੀ ਤਰ੍ਹਾਂ ਸੁਣੀ ਜਾ ਸਕੇ। ਸੋ ਇੱਦਾਂ ਦੀ ਜਿਹੜੀ ਨਾਕਾਮੀ ਸਾਡੀ ਝੋਲੀ ਪਈ। ਫਰੀਦਕੋਟ ਦੀ ਅਦਾਲਤ 'ਚੋਂ ਉਮਰਾ ਨੰਗਲ ਨੂੰ ਜਿਹੜੀ ਜ਼ਮਾਨਤ ਮਿਲਣ ਦਾ ਸਭ ਤੋਂ ਵੱਡਾ ਕਾਰਨ ਵੀ ਇਹ ਆ, ਕਿਉਂਕਿ ਜਿਹੜੀ ਬਾਹਰ ਦੀ ਰਿਪੋਰਟ ਜਾਂਦੀ ਸੀ, ਉੱਥੇ ਜਾਂਦੀ ਰਿਪੋਰਟ ਹੀ ਇਹ ਦੱਸਦੀ ਸੀ ਵੀ ਇੱਥੇ ਤਾਂ ਇਕੱਲਾ ਸੁਖਰਾਜ ਤੁਰਿਆ ਫਿਰਦਾ, ਨਾਲ ਤਾਂ ਕੋਈ ਹੈ ਨਹੀਂ ਗਾ। 2 ਦਿਨ ਦੇਖਿਆ, ਇੱਕ ਦਿਨ ਦੇਖਿਆ, 2 ਦਿਨ ਦੇਖਿਆ, ਤੀਜੇ ਦਿਨ ਚੱਕ ਕੇ ਠੱਪਾ ਮਾਰਤਾ ਵੀ ਉਹਨੂੰ ਬਾਹਰ ਕੱਢ ਦਿਓ। ਸੋ ਇੱਦਾਂ ਦੀ ਨਾਕਾਮੀ ਸਾਡੀ ਸਿੱਖ ਕੌਮ ਦੀ ਜਿਹੜੀ ਘਾਟ ਕਰਕੇ ਜਾਂ ਆਗੂਆਂ ਦੀ ਘਾਟ ਕਰਕੇ ਜਿਹੜੀ ਝੋਲੀ ਪਈ ਆ।
ਬਿਲਕੁਲ ਇਹ ਗੱਲ ਤੁਸੀਂ ਨਹੀਂ ਇਕੱਲੇ ਕਹਿ ਰਹੇ, ਪੂਰੀ ਦੁਨੀਆ ਦੀ ਸਿੱਖ ਕੌਮ ਜਿਹੜੀ ਆ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿਹੜੇ ਹਜ਼ਾਰਾਂ ਜਿਹੜੇ ਕਰੋੜਾਂ ਸਿੱਖ, ਉਹ ਕਹਿ ਰਹੇ ਆ ਵੀ ਜੇ ਉਹ ਮੋਰਚਾ ਲੱਗਾ ਰਹਿੰਦਾ ਅੱਜ ਜਿਹੜੇ ਰਿਜ਼ਲਟ ਸੀ ਉਹ ਹੋਰ ਹੋਣੇ ਸੀ। ਜਿਸ ਤਰ੍ਹਾਂ ਭਾਈ ਧਿਆਨ ਸਿੰਘ ਮੰਡ ਉਹਨਾਂ ਅਰਦਾਸ ਕੀਤੀ ਸੀ ਵੀ ਕੈਪਟਨ ਅਮਰਿੰਦਰ ਸਿੰਘ ਇੱਥੇ ਆਊਗਾ ਤਾਂ ਮੋਰਚਾ ਚੁੱਕਾਂਗੇ, ਇਹ ਗੱਲ ਜਿਹੜੇ ਉਦੋਂ ਦੇ ਪ੍ਰਤੱਖਦਰਸ਼ੀ ਲੋਕ ਵੀ ਦੱਸਦੇ, ਉਹ ਵੀਡੀਓਜ਼ ਵੀ ਸੋਸ਼ਲ ਮੀਡੀਆ 'ਤੇ ਪਈਆਂ, ਪਰ ਉਹ ਮੋਰਚਾ ਬਿਨਾਂ ਕੈਪਟਨ ਅਮਰਿੰਦਰ ਸਿੰਘ ਦੇ ਆਏ ਤੋਂ ਚੁੱਕਿਆ ਗਿਆ।
ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ, ਜੇ ਆਪਾਂ ਕਹਿੰਦੇ ਸੀਗੇ ਬਈ ਜਦੋਂ ਸੰਘਰਸ਼ ਸ਼ੁਰੂ ਹੋਇਆ 2015 ਦੇ ਵਿੱਚ 13 ਅਕਤੂਬਰ ਨੂੰ, ਜਦੋਂ ਜਾਂ ਧਰਨੇ ਲੱਗਦੇ ਆਪਣੇ, ਉਸ ਟਾਈਮ 'ਤੇ ਕਹਿੰਦੇ ਬਈ ਅਰਦਾਸ ਕੀਤੀ ਸੀ ਢੱਡਰੀਆਂ ਵਾਲੇ ਤੇ ਪੰਥਪ੍ਰੀਤ ਨੇ, ਉਹ ਅਰਦਾਸ ਦੇ ਪੂਰੇ ਨਹੀਂ ਉਤਰੇ, ਕਹਿੰਦੇ ਭਗੌੜੇ ਹੋ ਗਏ ਆ।
ਇਹ ਕਹਿੰਦੇ ਸਟੇਜਾਂ ਤੇ
ਉਸ ਟਾਈਮ 'ਤੇ ਮੈਂ ਹੈ ਨਹੀਂ ਸੀਗਾ ਜਦੋਂ ਉਹ ਅਰਦਾਸ ਕੀਤੀ ਗਈ। ਮੈਂ 15 ਤਰੀਕ ਨੂੰ ਪੰਜਾਬ ਦੇ ਵਿੱਚ ਆਉਣਾ ਸੀ। ਉਸ ਤੋਂ ਬਾਅਦ ਦੀਆਂ ਅਰਦਾਸਾਂ 'ਚ ਮੈਂ ਸਾਰੀਆਂ 'ਚ ਦੇਖਿਆ ਸ਼ਾਮਲ, ਜਿਨ੍ਹਾਂ ਨੇ ਕੀਤੀਆਂ, ਜਿਵੇਂ ਹੋਈਆਂ, ਸਾਰੀਆਂ ਮੈਂ ਸੁਣੀਆਂ ਵੀ ਆ ਅਤੇ ਵਿੱਚ ਵੀ ਹੋਇਆ। 1 ਜੂਨ 2018 ਨੂੰ ਜਿਹੜੀ ਅਰਦਾਸ ਕੀਤੀ ਗਈ ਸੀ ਮੋਰਚੇ ਦੀ, ਉਹ ਮੋਰਚੇ ਦੀ ਅਰਦਾਸ ਦੇ ਵਿੱਚ ਗੱਲ ਹੋਈ ਸੀਗੀ ਵੀ ਮੰਡ ਸਾਹਿਬ ਵੱਲੋਂ ਹੀ ਸੀ, ਮੈਂ ਨਹੀਂ ਕਹਿੰਦਾ ਮੇਰੇ ਵੱਲੋਂ ਸੀ, ਵੀ ਉੱਥੇ ਜਿਹੜਾ ਮੋਰਚਾ ਲਾਇਆ ਜਾਊਗਾ ਇੱਥੇ ਕੈਪਟਨ ਤਾਂ ਕੀ, ਇੱਥੇ ਮੋਦੀ ਨੂੰ ਵੀ ਚੱਲ ਕੇ ਆਉਣਾ ਪਊ। ਇੱਦਾਂ ਦੀਆਂ ਗੱਲਾਂ ਜਿਹੜੀਆਂ ਹੋਈਆਂ ਸੀ, ਕਿਉਂਕਿ ਕੈਪਟਨ ਵੀ ਨਹੀਂ ਆਇਆ, ਮੋਰਚਾ ਵੀ ਚੁੱਕਿਆ ਗਿਆ ਅਤੇ ਅਰਦਾਸ ਵੀ ਪੂਰੀ ਨਹੀਂ ਹੋਈ। ਜੇ ਉਹਨਾਂ ਨੂੰ ਆਪਾਂ ਭਗੌੜੇ ਗਿਣ ਸਕਦੇ ਹਾਂ ਤਾਂ ਫਿਰ ਅਸੀਂ ਵੀ ਕਿਤੇ ਨਾ ਕਿਤੇ ਉਹਨਾਂ ਭਗੌੜਿਆਂ ਦੀ ਲਾਈਨ 'ਚ ਹੀ ਆ ਰਹੇ ਹਾਂ। ਸੋ ਇੱਦਾਂ ਦੀ ਜਿਹੜੀ ਨਾਕਾਮੀ ਆ, ਸਿੱਖ ਕੌਮ ਆ ਜਿਹੜੀ ਆਪਣੀ ਭੁੱਖ ਪੂਰੀ ਵਿਖਾ ਗਈ ਬਰਗਾੜੀ ਮੋਰਚੇ ਦੇ ਵਿੱਚ, ਪੱਬਾਂ ਭਾਰ ਹੋ ਕੇ ਸਿੱਖ ਕੌਮ ਨੇ ਆਪਣਾ, ਇਹ ਵੀ ਕਹਿ ਸਕਦੇ ਵੀ ਕੁਝ ਕੁ ਲੋਕਾਂ ਨੇ ਤਾਂ ਘਰ-ਬਾਰ ਛੱਡ ਕੇ ਬਰਗਾੜੀ ਦੇ ਵਿੱਚ ਡੇਰੇ ਲਾਏ ਸੀ ਵੀ ਸਾਨੂੰ ਕੋਈ ਚੰਗਾ ਰਾਹ ਮਿਲ ਗਿਆ ਅਤੇ ਸਾਡੀ ਸਿੱਖ ਜਿਹੜੀ ਕੌਮ ਆ ਆਪਣੇ ਸੁਲਝੇ ਹੋਏ ਮਸਲੇ ਜਿਹੜੀ ਬਰਗਾੜੀ ਦੇ ਵਿੱਚੋਂ ਹੱਲ ਕਰੂਗੀ। ਸੋ ਉਹ ਜਿਹੜੀ ਕੌਮ ਦੇ ਝੋਲੀ ਨਿਰਾਸ਼ਾ ਪਈ ਸਾਡੇ ਆਗੂਆਂ ਕਰਕੇ ਪਈ ਹੈ, ਜਿਹਦੇ ਕਾਰਨ ਅੱਜ ਜਿਹੜੇ ਦੋਸ਼ੀ ਵੀ ਆ ਉਮਰਾ ਨੰਗਲ ਵਰਗੇ ਆ, ਚਰਨਜੀਤ ਸ਼ਰਮੇ ਵਰਗੇ ਆ। ਜੇ ਅੱਜ ਉਮਰਾ ਨੰਗਲ ਦੀ ਲੱਗ ਗਈ, ਕੱਲ੍ਹ ਨੂੰ ਚਰਨਜੀਤ ਸ਼ਰਮੇ ਦੀ ਲੱਗ ਜੂ। 2-4 ਦਿਨ ਪਹਿਲਾਂ ਜਿਹੜਾ ਬਿਕਰਮਜੀਤ ਵਰਗੇ ਸੀਗੇ ਉਹ ਨੋਟਿਸ ਲੈ ਗਏ ਹਾਈ ਕੋਰਟ ਦੇ ਵਿੱਚੋਂ। ਜੱਜ ਸਾਨੂੰ ਬਿਆਨ ਕਰ ਰਿਹਾ, ਕਹਿ ਰਿਹਾ ਵੀ ਜਿਹੜੇ ਪੁਲਿਸ ਨੇ ਕਾਰਵਾਈ ਕੀਤੀ ਜਾਇਜ਼ ਸੀ, ਸਿੰਘਾਂ ਕੋਲ ਹਥਿਆਰ ਸੀ। ਲਾਅ ਦੇ ਵਿੱਚ ਕਿਹਾ ਜਾਂਦਾ ਵੀ ਸਿੰਘ ਸ੍ਰੀ ਸਾਹਿਬ ਆਪਣੀ ਕੋਲੇ ਰੱਖ ਸਕਦਾ, ਇਹਨੂੰ ਹਥਿਆਰ ਨਹੀਂ ਮੰਨ ਸਕਦੇ, ਸ਼ਸਤਰ ਹੈ। ਦੂਸਰੀ ਗੱਲ, ਜੇ ਸਿੰਘਾਂ ਨੇ ਉਹਨਾਂ 'ਤੇ ਕੋਈ ਹਮਲਾ ਕੀਤਾ ਉਹ ਸਾਡੇ ਕੋਲੇ ਸਬੂਤ ਨਹੀਂ ਹੈ। ਸਿੰਘਾਂ ਨੇ ਗੋਲੀਆਂ ਚਲਾਈਆਂ ਅਤੇ ਪੁਲਿਸ ਵਾਲੇ ਨਹੀਂ ਮਰੇ ਹੋਏ, ਪੁਲਿਸ ਵਾਲਿਆਂ ਨੇ ਚਲਾਈਆਂ, ਸਾਡੇ ਬੰਦੇ ਮਰੇ ਆ, ਉਹਨਾਂ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸਾਰੀ ਗੋਲਮੋਲ ਕਹਾਣੀ ਸਰਕਾਰਾਂ ਦੀ ਮਿਲੀ ਭੁਗਤ, ਸਾਡੇ ਆਗੂਆਂ ਦੀ ਨਾਕਾਮੀ, ਇਹਨਾਂ ਦੇ ਕਰਕੇ ਜਿਹੜੀ ਝੋਲੀ ਪੈ ਰਹੀ ਆ ਅਤੇ ਭੁਗਤਣਾ ਉਹਨਾਂ ਨੂੰ ਪੈ ਰਿਹਾ ਵੀ ਜਿਹੜੇ ਮਗਰ ਪੈਰਵਾਈਆਂ ਕਰਦੇ ਆ।
ਜਿਸ ਤਰ੍ਹਾਂ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ ਸੁਪੁੱਤਰ ਨੇ ਭਾਈ ਸੁਖਰਾਜ ਸਿੰਘ, ਇਹਨਾਂ ਦਾ ਕਹਿਣਾ ਵੀ ਜਿਹੜਾ ਇਹਨਾਂ ਦੇ ਪਰਿਵਾਰ ਦੇ ਨਾਲ ਤੇ ਇਹਨਾਂ ਦੇ ਨਾਲ ਉਹ ਸਰਕਾਰੀ, ਸਿਆਸੀ ਤੇ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਧੱਕੇਸ਼ਾਹੀ ਜਿਹੜੀ ਉਹ ਪਹਿਲਾਂ ਵੀ ਹੁੰਦੀ ਰਹੀ ਸਿੱਖਾਂ ਦੇ ਨਾਲ, ਉਹ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦਾ ਮਾਹੌਲ ਆ, ਪਿੱਛੇ ਜੇ ਕੁਝ ਪਾਰਟੀਆਂ ਨੇ ਗੱਲ ਕਹੀ ਸੀ ਵੀ ਜਿਹੜਾ ਬਰਗਾੜੀ ਮੋਰਚੇ ਦੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਵਾਰਸ ਆ ਉਹਨਾਂ ਨੂੰ ਲੋਕ ਸਭਾ ਦੀਆਂ ਟਿਕਟਾਂ ਦਿਆਂਗੇ। ਕੁਝ ਕਿਸੇ ਪਾਰਟੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ ਜਾਂ ਕੋਈ ਗੱਲਬਾਤ?
ਨਹੀਂ ਜੀ, ਕੋਈ ਇੱਦਾਂ ਦੀ ਕੋਈ ਕਿਸੇ ਦੀ ਪਾਰਟੀ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਕੋਈ ਪਾਰਟੀ ਦਾ ਕੋਈ ਨੁਮਾਇੰਦਾ ਮੇਰੇ ਕੋਲੇ ਆਇਆ ਵੀ ਲੋਕ ਸਭਾ ਦੀਆਂ ਚੋਣਾਂ ਵਾਸਤੇ। ਅਤੇ ਦੂਸਰੀ ਗੱਲ, ਮੈਂ ਵੀ ਆਪਣਾ ਪੱਖ ਇਹ 'ਚ ਰੱਖਦਾ ਵੀ ਮੈਨੂੰ ਲੋਕ ਸਭਾ ਦੀਆਂ ਚੋਣਾਂ ਨਾਲੋਂ ਪਹਿਲਾਂ ਬਰਗਾੜੀ ਅਤੇ ਬਹਿਬਲ ਗੋਲੀ ਕਾਂਡ ਦਾ ਇਨਸਾਫ ਚਾਹੀਦਾ। ਉਸ ਤੋਂ ਬਾਅਦ ਜਿਹੜੇ ਰਾਹ ਵੱਖੋ ਵੱਖਰੇ ਜਿਹੜੇ ਹੋਣਗੇ ਜਾਂ ਜਿੱਦਾਂ ਕੌਮ ਚਾਹੂਗੀ ਜੋ ਸੇਵਾ ਲਾਊਗੀ, ਉਹ ਸੇਵਾ ਆਪਾਂ ਹੱਸ ਬੋਲ ਕੇ ਲਵਾਂਗੇ ਜੀ।
ਠੀਕ ਹੈ ਜੀ। ਸੋ ਇਹ ਸੀ ਭਾਈ ਸੁਖਰਾਜ ਸਿੰਘ, ਸੁਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ। ਪਿੱਛੇ ਜੇ ਉਮਰਾ ਨੰਗਲ ਆਈ ਜੀ ਨੂੰ ਫਰੀਦਕੋਟ ਅਦਾਲਤ ਤੋਂ ਜ਼ਮਾਨਤ ਮਿਲ ਗਈ ਹੈ, ਪਰ ਉਹ ਰੋਸ ਜਿਹੜਾ ਇਹਨਾਂ ਦੇ ਦਿਲ ਦੇ ਵਿੱਚ ਆ, ਉਹ ਮੋਰਚਾ ਲੱਗਾ ਸੀ, ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਨੇ ਉੱਥੇ ਹਾਜ਼ਰੀ ਭਰੀ, ਉਹ ਇਸੇ ਲਈ ਕਿ ਬਹਿਬਲ ਕਲਾਂ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਜਿਹੜਾ ਦੁਨੀਆ ਦੇ ਸਾਹਮਣੇ ਕੀਤਾ ਜਾਵੇ, ਪਰ ਅਜੇ ਕੀਤਾ ਨਹੀਂ ਗਿਆ। ਉਡੀਕ ਜਿਹੜੀ ਆ ਇਸ ਪਰਿਵਾਰ ਦੀ ਔਰ ਨਾਲ ਸ਼ਹੀਦ ਭਾਈ ਗੁਰਜੀਤ ਸਿੰਘ ਦੇ ਪਰਿਵਾਰ ਦੀ ਜਿਹੜੀ ਹੈ ਉਹ ਬਾਕੀ ਹੈ। ਦੇਖਦੇ ਰਹੋ The Khalas TV. Video journalist Navkirat Singh ਨਾਲ ਜਸਵੀਰ ਸਿੰਘ, ਪਿੰਡ ਬਹਿਬਲ ਕਲਾਂ।